ਤੇ ਆਪਾਂ ਇੱਕ ਕਿੱਲਾ ਹੋਰ ਕਰਦਾ ਤਿਆਰ। ਤੇ ਚਾਰੇ ਪਾਸੇ ਦੇਖੋ ਬਈ ਟਰੈਕਟਰ ਟਰੈਕਟਰ ਹੋ ਗਏ, ਕਿਉਂਕਿ ਅੱਜ ਰੱਬ ਨੇ ਮੀਂਹ ਬਹੁਤ ਪਾਤਾ। ਤੇ ਆਪਣੇ ਵਾਸਤੇ ਚਾਹ ਲੈ ਕੇ ਆਇਆ ਹਿਮਾਚਲ ਦਾ ਬੰਦਾ ਹੈ, खुश हो गया। अब बनाएगा ये खाना, देखना ये खाना बहुत टेस्टी बनाता है। ये देखिए, ये आया है हिमाचल से, यहाँ की कंगना रनावत है, इसकी सहेली थी वो, देखो ਛੱਡ ਕੇ चली गई, फिर ये जीरी लगाने लग गया। ये अब भी नाराज है, देखो ਉਹਦੇ ਸੋਟੀ ਚੱਕ ਲਈ। ਦੇਖੋ ਬਈ ਥਾਰ ਮਾ ਬੰਦੇ ਜਾ ਰਹੇ ਆ ਭੱਜੇ। ਤੇ ਦੇਖੋ ਵੀ ਥਾਰ ਗੱਡੀ ਬੰਦਿਆਂ ਨਾਲ ਭਰੀ ਜਾ ਰਹੀ ਆ ਤੇ ਖੇਤ ਮਾ ਥਾਰ ਚੱਲ ਰਹੀ ਆ, ਸੁਹਾਗਾ ਮਾਰ ਰਹੀ ਆ। ਤੇ ਇੱਕ ਉਹ ਵੀਰ ਆਪਣਾ ਮਾਰ ਰਿਹਾ ਸੁਹਾਗਾ ਤੇ ਇੱਕ ਉਸਕੇ ਪਿੱਛਾ ਖੜਿਆ। ਦੋਸਤੋ, ਮੀਂਹ ਬਹੁਤ ਆ ਗਿਆ ਅੱਜ ਤੇ ਖੇਤ ਮਾ ਆਪਣੇ ਅੱਜ ਹੋ ਗਏ ਕਈ ਕਿੱਲੇ ਤਿਆਰ। ਤੇ ਆਪਾਂ ਕਰਦੇ ਨਹੀਂ ਕਿਉਂਕਿ ਮੀਂਹ ਵੀਰੋ ਕਾਫੀ ਦਿਨਾਂ ਦਾ ਦੱਸਿਆ ਹੋਇਆ, ਸੱਤ ਅੱਠ ਤਰੀਕ ਤੱਕ ਮੀਂਹ ਦੱਸਿਆ ਹੋਇਆ। ਕਦੇ ਪਿਛਲੇ ਵਾਰ ਵਾਲਾ ਕੰਮ ਹੋਏ ਤੇ ਹੁਣ ਵੀ ਅੱਧਾ ਘੰਟਾ ਮੀਂਹ ਪਿਆ ਤੇ ਬਹੁਤ ਪਾਣੀ ਲਿਆਤਾ, ਜੀਰੀਆਂ ਮਾ ਡੁਬੋ ਕੇ ਰੱਖਤੀਆਂ। ਤੇ ਆਪਾਂ ਠਹਿਰ ਕੇ ਦੇਖਾਂਗੇ, ਲਾਵਾਂਗੇ। ਕੁਲੀਪਾਂ ਖਾ, ਇਹ ਕੁਲੀਪਾਂ ਖਾ ਰਿਹਾ। ਦੇਖੋ ਬਈ ਹਿਮਾਚਲ ਤੇ ਆਇਆ ਵਾ ਇਹ ਕੰਗਣਾ ਰਣਾਵਤ ਕਾ ਪ੍ਰਾਹੁਣਾ। ਆਹ ਦੇਖ, ਉਹ ਖਾ ਗਿਆ। ਉਹ ਬੋਲ, ਕੀ ਹੋ ਰਿਹਾ ਤੈਨੂੰ?
रहने दो।
ਲੈ, ਕੁਛ ਨਹੀਂ ਹੈਗਾ, ਦੇਖ ਤੇਰੀ ਵੀਡੀਓ ਬਣ ਰਹੀ ਆ, ਦੇਖ। ਜੋ ਦੇਖੋ ਬਈ ਚੌਲ ਬਣਾਏਗਾ ਇਹਨੇ, ਪਤੀਲੇ ਪਤੂਲੇ ਮਾਂਜ ਲਈਏ।